ਸਾਰਿਆਂ ਨੇ ਮਿਲ ਕੇ ਅਰਦਾਸ ਕੀਤੀ ਆ, ਸਤਿਗੁਰੂ ਕਿਰਪਾ।
ਆ ਗਏ ਆ ਜੀ ਆਪਾਂ ਨਾਗੀ ਦੀ ਦੁਕਾਨ ਤੋਂ ਦਲੇਰ ਦੀ ਦੁਕਾਨ ਤੇ, ਤੇ ਦਲੇਰ ਬਹਿ ਗਏ ਇਕੱਠੇ ਸਾਰੇ। ਵਾਹ ਖਾਲਸਾ, ਵਾਹਿਗੁਰੂ।
ਤੰਦਰੁਸਤੀ ਬਖਸ਼ਣੀ, ਗੁਰੂ ਘਰ ਦੇ ਪ੍ਰੀਤਵਾਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਜੇ? ਆਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਤੁਸੀਂ ਵੇਖ ਰਹੇ jagbir Randhawa vlog। Like, share, comment, subscribe ਜ਼ਰੂਰ ਕਰਿਓ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੇ ਦਿਹਾੜੀ ਦੀ ਖੁਸ਼ੀ ਦੇ ਵਿੱਚ ਪਿੰਡ ਠੇਠਰਕੇ ਦੇ ਵਿੱਚ ਨਿਕਲਣ ਲੱਗੀਆਂ ਜੀ ਪ੍ਰਭਾਤ ਫੇਰੀਆਂ। ਪ੍ਰਭਾਤ ਫੇਰੀਆਂ ਦੀ ਸ਼ੁਰੂਆਤ ਆ। ਤੇ ਗੁਰਦੁਆਰਾ ਸਾਹਿਬ ਟਾਈਮ ਹੋ ਗਿਆ ਜੀ ਤਕਰੀਬਨ 3:30, 3:45 ਦਾ। ਤੇ ਚੱਲੇ ਹਾਂ ਗੁਰਦੁਆਰਾ ਸਾਹਿਬ। ਤੇ ਆ ਜਾਓ ਜੀ, ਤੁਹਾਨੂੰ ਵੀ ਨਾਲੇ ਦਰਸ਼ਨ ਕਰਾਉਣੇ ਸਾਧ ਸੰਗਤ ਦੇ। ਤੇ ਪਟਵਾਰੀ ਸਾਹਿਬ ਡਏ ਨੇ ਜਾਂਦੇ ਫੋਨ ਕਰਨ ਵੀ ਆ ਜਾਓ, ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ ਤੇ ਨਾਲੇ ਆਪ ਵੀ ਕਰਦੇ ਆ ਦਰਸ਼ਨ। ਆ ਜਾਓ ਫਿਰ ਚੱਲਦੇ ਆ ਗੁਰਦੁਆਰਾ ਸਾਹਿਬ, ਆ ਜਾਓ ਜੀ।
ਪ੍ਰਭਾਤ ਫੇਰੀ ਠੀਕ 4 ਵਜੇ ਗੁਰਦੁਆਰਾ ਸਾਹਿਬ ਤੋਂ ਚਾਲੇ ਪਾਵੇਗੀ। ਪਿੰਡ ਦੀਆਂ ਪਰਿਕਰਮਾ ਕਰਦੀ ਹੋਈ ਗੁਰੂ ਘਰ ਦੇ ਪ੍ਰੀਤਵਾਨ ਸਾਡੇ ਚਾਚਾ ਜੀ ਪ੍ਰੀਤਮ ਸਿੰਘ ਜੀ ਪ੍ਰਜਾਪਤ, ਉਹਨਾਂ ਦੇ ਗ੍ਰਹਿ ਵਿਖੇ ਪ੍ਰਭਾਤ ਫੇਰੀ ਚੱਲਣ ਪਾਵੇਗੀ। ਗੁਰੂ ਦੇ ਪਿਆਰਿਓ, ਅੱਜ ਸਭ ਸੰਗਤਾਂ ਨੂੰ ਪਤਾ ਹੈ ਕਿ ਪਹਿਲਾ ਦਿਨ ਪ੍ਰਭਾਤ ਫੇਰੀ ਦਾ ਹੈ।
ਕੱਢੋ ਗੁਰੂ ਦਾ ਜਹਾਜ਼। ਚਲੋ, ਵਾਹਿਗੁਰੂ ਸ੍ਰੀ ਗੁਰੂ ਨਾਨਕ।
ਸਤਿਗੁਰ ਆਪਣਾ ਕਾਜ ਸਭ ਹਮਾਰੇ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਗੁਣ ਗਾਵਤ ਅਪਰਖ ਸੁਖ ਪਾਇਆ, ਠਾਕੁਰ ਉਤਾਰੇ। ਜੋ ਜਨ ਪਾਰਬ੍ਰਹਮ ਆਪਣੇ ਚੂਕੇ, ਤਿਨ ਕਾ ਬਹੁਰ ਕਛੁ ਨ ਵਿਚਾਰੇ। ਨਾਨਕ ਸਿਮਰ ਜਪ ਜਪ ਜੀਵਾ, ਹਰ ਨਾਮ ਕੰਠ ਮਝਾਰੇ। ਨਾਨਕ ਸਿਮਰ ਜਪ ਜਪ ਜੀਵਾ, ਹਰ ਨਾਮ ਕੰਠ ਮਝਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਦੇਹੁ ਉਤਾਰੇ, ਸਿਮਰ ਸੁਆਮੀ ਸਤਿਗੁਰ।
ਵੱਲੋਂ ਵੀ ਬੇਅੰਤ ਮਹਾਰਾਜ, ਮਹਾਰਾਜ ਚੜ੍ਹਦੀ ਕਲਾ ਬਖਸ਼ਣੀ।
ਮੈਂ ਤਾਂ ਥੋੜਾ ਚਿਰ ਵਜਾਉਣੀ ਆ, ਨਹੀਂ ਸਵਾਦ ਹੀ ਲੈਣਾ।
ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ।
ਖੜ ਜਾ 2 ਮਿੰਟ।
ਗੁਰੂ ਘਰ ਦੇ ਪ੍ਰੀਤਵਾਨ ਸਾਡਾ ਵੀਰ, ਸਾਡਾ ਬੱਚਾ ਅਵੀਜੋਤ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬੇਅੰਤ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ। ਗੁਰੂ ਘਰ ਦੇ ਪ੍ਰੀਤਵਾਨ ਸਾਡੇ ਚਾਚਾ ਜੀ ਹਰਜਿੰਦਰ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬੇਅੰਤ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ। ਗੁਰੂ ਘਰ ਦੇ ਪ੍ਰੀਤਵਾਨ ਸਾਡੇ ਚਾਚਾ ਜੀ ਦੀਪ ਸਿੰਘ ਜੀ ਬਖਸ਼ਣੀ। ਗੁਰੂ ਘਰ ਦੇ ਪ੍ਰੀਤਵਾਨ ਸਾਡਾ ਵੀਰ ਵੱਡੇ ਭਾਜੀ ਮੈਂਬਰ ਸਾਹਿਬ ਲਖਵਿੰਦਰ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬੇਅੰਤ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ। ਸਾਡੇ ਵੀਰ ਜਗਜੀਤ ਸਿੰਘ ਜੀ ਜੇਈ ਸਾਹਿਬ, ਉਹਨਾਂ ਵੱਲੋਂ ਵੀ ਬੇਅੰਤ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ। ਗੁਰੂ ਘਰ ਦੇ ਪ੍ਰੀਤਵਾਨ ਸਾਡੇ ਵੀਰ ਦਲਜੀਤ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬੇਅੰਤ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ। ਗੁਰੂ ਘਰ ਦੇ ਪ੍ਰੀਤਵਾਨ।
ਵਾਹਿਗੁਰੂ ਵਾਹਿਗੁਰੂ ਕਰੋ ਓਏ।
ਵਾਹਿਗੁਰੂ ਵਾਹਿਗੁਰੂ, ਆ ਜਾਓ। ਇੱਧਰ ਆ ਜਾਓ, ਇੱਧਰ।
ਚਲੋ, ਚਲੋ। ਪੈ ਗਏ ਇਕੱਠੇ ਸਾਰੇ। ਵਾਹਿ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਤੁਮਰ ਗੋਬਿੰਦ ਸਿਮਰ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜੀ ਸਤਿਗੁਰ ਜਾਏ ਤੇਗ ਬਹਾਦਰ ਸਿਮਰਿਆ ਘਰ ਨਾਮ ਲਿਆਵੇ ਧਾਏ। ਸਭ ਥਾਈਂ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਸਭ ਥਾਈਂ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਧਿਆਨ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, ਅੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅੰਮ੍ਰਿਤ ਪੀਤਾ। ਪ੍ਰਵਾਨ ਹੋਇਆ ਪਵਿੱਤਰ ਕੜਾਹ ਪ੍ਰਸਾਦ ਦੀ ਦੇਗ ਚਾਰ ਲੰਗਰ ਪਦਾਰਥ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਹੋਵੇ। ਜੋ ਛਕੇ ਆਪ ਜੀ ਦਾ ਹੀ ਨਾਮ ਜਪੇ, ਸੱਚੇ ਪਾਤਸ਼ਾਹ ਕਿਰਪਾ ਕਰੋ। ਆਪ ਜੀ ਦੇ ਪਾਵਨ ਪਵਿੱਤਰ ਦਰ ਤੋਂ ਰੱਬੀ ਇਲਾਹੀ ਹੁਕਮਨਾਮੇ ਬਖਸ਼ਿਸ਼ ਕਰਕੇ ਕੁਝ ਸਮੇਂ ਵਾਸਤੇ ਆਪ ਜੀ ਦੇ ਸੇਵਕਾਂ ਨੂੰ, ਆਪ ਜੀ ਦੇ ਬੱਚਿਆਂ ਨੂੰ ਸਾਧ ਸੰਗਤ ਮਿਲ ਕੇ ਆਪ ਜੀ ਦੇ ਗੁਣ ਗਾਉਣ ਦਾ, ਦੀਵਾਨ ਕੀਰਤਨ ਦੀ ਹਾਜ਼ਰੀ ਆਰੰਭ ਕਰਨ ਦੀ ਆਗਿਆ ਬਖਸ਼ੋ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ। ਸਾਰਿਆਂ ਨੇ ਮਿਲ ਕੇ ਅਰਦਾਸ ਕੀਤੀ ਆ, ਸਤਿਗੁਰੂ ਕਿਰਪਾ ਕਰਨ, ਆਪਣੇ ਪਰਿਵਾਰ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ, ਪਰਿਵਾਰ ਦੀ ਸੁੱਖ ਸ਼ਾਂਤੀ ਤੰਦਰੁਸਤੀਆਂ ਦੀਆਂ ਦਾਤਾਂ ਬਖਸ਼ਣ ਮਹਾਰਾਜ। ਔਰ ਜੋ ਵੀ ਮਾਈ ਭਾਈ ਅੰਮ੍ਰਿਤ ਤੋਂ ਉਦਮ ਕਰਕੇ ਤੇ ਸਤਿਗੁਰ ਨੇ ਤੰਦਰੁਸਤੀਆਂ ਬਖਸ਼ੀਆਂ ਨੇ, ਤਾਂ ਹੀ ਸੰਗਤ ਦੀ ਹਾਜ਼ਰੀ ਭਰ ਰਹੇ ਹੋ। ਅੰਮ੍ਰਿਤ ਵੇਲੇ ਤੋਂ ਮਹਾਰਾਜ ਦੇ ਦਰ ਤੇ ਪਹੁੰਚ ਗਏ ਤੇ ਪਰਮਾਤਮਾ ਦੀ ਹਾਜ਼ਰੀ ਸਾਧ ਸੰਗਤ ਜਿਹੜੀਆਂ ਭਰ ਰਹੀਆਂ ਨੇ, ਬੜੇ ਵੱਡੇ ਭਾਗਾਂ ਵਾਲੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਰਹੇ ਹੋ। ਸੋ ਗੁਰੂ ਮਹਾਰਾਜ ਦੀ ਕਿਰਪਾ ਹੋਵੇ, ਗੁਰੂ ਕੇ ਸੇਵਕ ਸੇਵਾਦਾਰ ਗੁਰੂ ਕੇ ਸਿੰਘ, ਭਾਈ ਗੁਰਪ੍ਰੀਤ ਸਿੰਘ ਜੀ, ਭਾਈ ਸਤਨਾਮ ਸਿੰਘ ਜੀ ਪਟਵਾਰੀ ਸਾਹਿਬ, ਭਾਈ ਗੁਰਜੀਤ ਸਿੰਘ ਜੀ ਔਰ ਉਹਨਾਂ ਦੇ ਸਹਿਯੋਗੀ ਸਾਥੀ ਜਿਹੜੇ ਨੇ, ਜਿਨ੍ਹਾਂ ਨੇ ਉਦਮ ਕਰਕੇ, ਉਪਰਾਲਾ ਕਰਕੇ ਸਾਧ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਇਹ ਮਹਾਰਾਜ ਦੀਆਂ ਖੁਸ਼ੀਆਂ ਜਿਹੜੀਆਂ ਨੇ ਪ੍ਰਾਪਤ ਕੀਤੀਆਂ ਜਾਂਦੀਆਂ ਨੇ। ਤੇ ਤੁਸੀਂ ਸੰਗਤ ਗੁਰੂ ਮਹਾਰਾਜ ਦੀ ਬੜਾ ਪਿਆਰ ਤੇ ਸਹਿਯੋਗ ਦਿੰਦੇ ਹੋ ਤੇ ਮਹਾਰਾਜ ਦੀਆਂ ਬਖਸ਼ਿਸ਼ਾਂ ਕਰਕੇ ਮੜ੍ਹੀਆਂ ਤੇ ਵੀ ਦੀਵੇ ਜਗਾਉਂਦੇ ਆ। ਉਹਦਾ ਮੜ੍ਹੀਆਂ 'ਚ ਦੀਵਾ ਜਗਦਾ ਵਾ ਨਾ, ਪਿਆਰੀ ਸਾਧ, ਉਹ ਵੀ ਕੁਛ ਆਵਾਜ਼ ਦਿੰਦਾ। ਜਿਹੜਾ ਦੀਵਾ ਰੂੜੀ ਤੇ ਜਗਦਾ, ਉਹ ਵੀ ਕੁਛ ਆਵਾਜ਼ ਦਿੰਦਾ। ਜਿਹੜਾ ਦੀਵਾ ਸਾਡੀ ਹਵੇਲੀ 'ਚ ਜਗ ਰਿਹਾ ਵਾ, ਉਹ ਵੀ ਆਵਾਜ਼ ਦਿੰਦਾ ਵਾ ਘਰਾਂ ਦੇ।
ਉਹ ਲੰਗਰਾਂ ਦੇ ਤੇ ਆ ਜਾ, ਤਲੀ ਦੇ ਉੱਤੇ ਆ ਜਾ, ਮੰਗਣਾ ਦੇ ਪ੍ਰੇਮ ਦੀ ਗਲੀ, ਫੁੱਲ ਧਰ ਕੇ ਤਲੀ ਦੇ ਉੱਤੇ ਆ, ਲੰਗਰਾਂ ਦੇ ਪ੍ਰੇਮ ਦੀ ਗਲੀ। ਉਹ ਲੰਗਰਾਂ ਦੇ ਪ੍ਰੇਮ ਦੀ ਗਲੀ, ਲੰਗਰਾਂ ਦੇ ਪ੍ਰੇਮ ਦੀ ਗਲੀ। ਉਹ ਲੰਗਰਾਂ ਦੇ ਪ੍ਰੇਮ ਦੀ ਗਲੀ, ਲੰਗਰਾਂ ਦੇ ਪ੍ਰੇਮ ਦੀ ਗਲੀ। ਉਹ ਸਿਰ ਧਰ ਕੇ ਤਲੀ ਦੇ ਉੱਤੇ ਆ ਜਾ, ਤਲੀ ਦੇ ਉੱਤੇ ਆ ਜਾ।
ਸਭ
ਨਦੀ ਦੇ ਕੰਢੇ ਪਰਿਵਾਰ ਵਿਛੋੜਾ ਪੈ ਗਿਆ ਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਗਿਆ ਏ। ਸਿੱਖਾਂ, ਤੁਹਾਡੀ ਸ਼ਾਨ ਬਦਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਿਤਾ ਨੇ। ਮੇਰਾ ਸਿੱਖ, ਮੇਰਾ ਸਿੱਖ ਜਿੱਧਰ ਵੀ ਜਾਵੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ ਗੁਰੂ ਜੀ ਦੇ ਬੱਚਿਆਂ ਦਾ। ਨਦੀ ਤੇ ਵਿਛੋੜਾ ਪੈ ਗਿਆ ਗੁਰੂ ਜੀ ਦੇ ਬੱਚਿਆਂ ਦਾ।
ਨਦੀ ਤੇ ਵਿਛੋੜਾ ਪੈ ਗਿਆ ਗੁਰੂ ਜੀ ਦੇ ਬੱਚਿਆਂ ਦਾ। ਨਦੀ ਤੇ ਵਿਛੋੜਾ ਪੈ ਗਿਆ ਗੁਰੂ ਜੀ ਦੇ ਬੱਚਿਆਂ ਦਾ।
ਨਦੀ ਤੇ ਵਿਛੋੜਾ ਪੈ ਗਿਆ ਗੁਰੂ ਜੀ ਦੇ ਬੱਚਿਆਂ ਦਾ।
ਨਦੀ ਤੇ ਵਿਛੋੜਾ ਪੈ ਗਿਆ ਗੁਰੂ ਜੀ ਦੇ ਬੱਚਿਆਂ ਦਾ। ਨਦੀ ਤੇ ਵਿਛੋੜਾ ਪੈ ਗਿਆ ਗੁਰੂ ਜੀ ਦੇ ਬੱਚਿਆਂ ਦਾ।
ਸਤਿਨਾਮ ਵਾਹਿਗੁਰੂ। ਬੜਾ ਪ੍ਰਸ਼ਾਦ ਖਾਧਾ।
ਧੰਨਵਾਦ ਗੁਰੂ ਦੇ ਪਿਆਰਿਆਂ ਦੇ, ਜਿਨ੍ਹਾਂ ਨੇ ਪ੍ਰਭਾਤ ਫੇਰੀ ਦੇ ਵਿੱਚ ਚਰਨ ਪਾਏ। ਸੱਚੇ ਪਾਤਸ਼ਾਹ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੇ, ਗੁਰ ਚਰਨ ਦੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਇਸੇ ਤਰ੍ਹਾਂ ਹੀ ਗੁਰੂ ਦੇ ਪਿਆਰਿਓ, ਕੱਲ੍ਹ ਨੂੰ ਫੇਰ ਅਰਦਾਸ ਬੇਨਤੀ ਆ ਸਾਧ ਸੰਗਤ ਅੱਗੇ ਕਿ 3:30 ਵਜੇ ਪ੍ਰਭਾਤ ਫੇਰੀ ਚਾਲੇ ਪਾਵੇਗੀ। ਗੁਰੂ ਮਹਾਰਾਜ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੇ, ਗੁਰ ਚਰਨ ਦੀ ਬਖਸ਼ੇ। ਗੁਰੂ ਦੇ ਪਿਆਰੇ ਸਾਡੀ ਬੱਚੀ ਏਕਨੂਰ, ਉਹਨਾਂ ਵੱਲੋਂ ਬੇਅੰਤ ਵਾਰ ਮਹਾਰਾਜ ਚੜ੍ਹਦੀ ਕਲਾ ਬਖਸ਼ੇ।
ਮੈਂ ਗਿਆ ਜੀ ਬਟਾਲੇ, ਬਟਾਲੇ ਥੋੜ੍ਹਾ ਜਿਹਾ ਕੰਮ ਸੀ ਕੋਈ, ਬੱਚੇ ਵੀ ਗਏ ਨਾਨਕੇ ਤੇ ਪਲੇਟਾਂ ਵਾਪਸ ਕਰਨੀਆਂ ਸੀ ਜਿਹੜੀਆਂ ਬਾਥਰੂਮ ਦੀਆਂ ਸੀ, ਉਹ ਵੀ ਪਲੇਟਾਂ ਵਾਪਸ ਕਰਕੇ ਤੇ ਨਵੀਆਂ ਲਿਆਂਦੀਆਂ ਨੇ। ਤੇ ਕਿਲੇ ਆਣ ਕੇ ਜੂਸ ਪੀਂਦਾ, ਜੂਸ ਬਹੁਤ ਸਵਾਦ ਬਣਾਉਂਦਾ ਮੁੰਡਾ। ਕਿਲੇ ਆਏ ਆਂ, ਕਿਲੇ ਜੂਸ ਪੀਣ ਡਏ ਆਂ। ਤੇ ਆ ਜਾਓ ਫਿਰ ਜਿਹਨੇ ਜਿਹਨੇ ਪੀਣਾ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆਂ। ਹੋਰ ਸਵੇਰੇ ਪ੍ਰਭਾਤ ਫੇਰੀ ਕੱਢ ਕੁੱਢ ਕੇ ਆਣ ਕੇ ਰੈਸਟ ਕੀਤੀ ਥੋੜ੍ਹੀ ਜਿਹੀ। ਪ੍ਰਭਾਤ ਫੇਰੀ ਦਾ ਫਿਰ ਆ ਹੁਣ ਡਿਊਟੀ ਗਏ ਆਂ, ਡਿਊਟੀ ਤੋਂ ਸਿੱਧਾ ਬਟਾਲੇ, ਤੇ ਬਟਾਲੇ ਹੁਣ ਆਉਣ ਡਏ ਆਂ ਤੇ ਜੂਸ ਪੀਤਾ। ਮੁੰਡੇ ਨੇ ਬਹੁਤ ਸੋਹਣਾ ਬਾਰ ਬਣਾਈ। ਕਿੱਧਰ ਗਏ? ਆ ਲਓ ਜੀ, ਕੱਟੋ ਪੈਸੇ। ਵਾਕਿਆ ਸਵਾਦ ਆ ਗਿਆ ਯਾਰ ਜੂਸ ਦਾ ਤੇ ਮਜ਼ਾ ਆ ਗਿਆ ਜੀ ਕਿਲੇ, ਬਹੁਤ ਸਵਾਦ ਜੂਸ ਆ। ਸਵਾਦ ਆ ਗਿਆ, ਨਾਲੇ ਫਰੂਟ ਵੀ ਇੱਕ ਨੰਬਰ ਦਾ। ਜਦੋਂ ਆਈਦਾ ਇੱਥੇ ਖਲੋ ਕੇ ਪੀਦਾ। ਚਲੋ ਮਿਲਦੇ ਆਂ ਤੁਹਾਨੂੰ ਗੱਡੀ 'ਚ, ਆ ਜਾਓ ਫਿਰ। 2x4 ਦੀਆਂ ਪਲੇਟਾਂ ਵਾਪਸ ਕਰਨੀਆਂ ਸੀ, ਉਹਨਾਂ ਵਾਪਸ ਨਹੀਂ ਕੀਤੀਆਂ। ਆਖਣ ਡਏ, ਕਹਿੰਦੇ ਡਿਜ਼ਾਈਨ ਬੰਦ ਹੋ ਗਿਆ। ਤੇ ਮੈਂ ਕਿਹਾ ਵੇਖ ਲਓ, ਜੇ ਤੁਹਾਡੇ ਕੋਲ ਸਰਦਾ ਤੇ ਵੇਖ ਲਓ, ਨਹੀਂ ਸਰਦਾ ਤੇ ਰਹਿਣ ਦਿਓ। ਕਹਿੰਦੇ ਨਹੀਂ ਭਾਜੀ, ਡਿਜ਼ਾਈਨ ਬੰਦ ਹੋ ਗਏ ਆ। ਮੈਂ ਰਹਿਣ ਦਿਓ ਫਿਰ, ਛੋਟੀਆਂ ਲੈ ਕੇ ਮੈਂ ਨਿਕਲ ਆਇਆ। ਆਹ ਵੇਖੋ ਮਗਰ ਪਈ, 2x4 ਦੀ ਹੈ। ਛੋਟੀਆਂ ਪਲੇਟਾਂ ਫਿਰ ਉਹ ਡਿੱਗੀ 'ਚ ਰੱਖ ਲਈਆਂ। ਉੱਥੇ ਫਿਰ ਲੇਡੀਜ਼ ਜ਼ਿਆਦਾ ਸੀ, ਡਈਆਂ ਵੇਖਣ, ਚੈਕਿੰਗ ਕਰਨ ਡਈਆਂ ਸੀ ਪਲੇਟਾਂ ਪਲੂਟਾਂ, ਤੇ ਫਿਰ ਉੱਥੇ ਵੀਡੀਓ ਨਹੀਂ ਬਣਾ ਸਕੇ। ਤੇ ਇਸ ਕਰਕੇ ਮੈਂ ਚਲੋ ਹੁਣ ਆਪਣੀ ਗੱਡੀ 'ਚ ਬਣਾਵਾਂਗੇ, ਨਾਲੇ ਕਿਲੇ ਜੂਸ ਪੀਨੇ ਆਂ। ਤੇ ਮਿਲਦੇ ਆਂ ਫਿਰ ਤੁਹਾਨੂੰ ਡੇਰਾ ਬਾਬਾ ਨਾਨਕ ਜਾ ਕੇ। ਆ ਜਾਓ ਫਿਰ ਨਾਲ ਨਾਲ, ਨਾਲ ਨਾਲ ਜੋ ਵੀ ਗੱਲਬਾਤ ਹੋਈ ਤੁਹਾਡੇ ਨਾਲ ਸ਼ੇਅਰ ਕਰਦੇ ਆਂ। ਆ ਜਾਓ। ਰੋਡ ਦਾ ਤੇ ਵੱਟ ਕੱਢ ਦਿੱਤੇ ਆ ਸਰਕਾਰ ਨੇ, ਵੇਖੋ। ਰੋਡ ਦਾ ਬੜੀ ਘੈਂਟ ਬਣ ਗਈ ਜੇ। ਜੇ ਤੇ ਡੇਰੇ ਤੱਕ ਬਣ ਜੇ ਵਧੀਆ ਸਾਰੀ, ਤੇ 20 ਮਿੰਟ ਦਾ ਰਾਹ ਸਾਰਾ ਹੀ, 20 ਮਿੰਟ ਦਾ ਡੇਰੇ ਤੱਕ। ਕਈ ਮੇਰੇ ਵੀਰ ਭਰਾ ਜਿਹੜੇ ਕਲਾਨੌਰ ਥਾਣੀ ਆ ਜਾਂਦੇ ਆ, ਆਪਾਂ ਜਰਾ ਹੁਣ ਹਲੂਣੇ ਹਲਾਣੇ ਖਾ ਕੇ ਸਿੱਧਾ ਹੀ ਆ ਗਏ ਆਂ। ਰੋਡ ਤੇ ਬਹੁਤ ਵਧੀਆ ਬਣ ਗਈ ਆ, ਪਰ ਵਿੱਚੋਂ ਵਿੱਚੋਂ ਕਈ ਥਾਂ ਟੁੱਟ ਗਈ।
ਚਲੋ ਆ ਗਏ ਆ ਜੀ ਆਪਾਂ ਜੂਸ ਪੀ ਕੇ ਤੇ ਆ ਗਏ ਆ ਡੇਰੇ ਆਪਣੇ ਨਾਗੀ ਭਾਈ ਦੀ ਦੁਕਾਨ ਤੇ। ਤੇ ਕਾਸ਼ ਦਾ ਹਿੱਲਿਆ ਮੋਢਾ ਤੇ ਕਾਸ਼ ਕਹਿਣ ਡਿਆ ਵੀ ਦਵਾਈ ਦਵਾ ਕੇ ਲਿਆਓ। ਕਿਉਂ ਮਹਾਰਾਜ? ਕਿੱਦਾਂ ਕਾਸ਼?
ਦਵਾਈ ਕੱਲ੍ਹ ਮੈਂ ਲੈ ਕੇ ਆਇਆ ਓਦਾਂ।
ਹਾਂ।
ਉਹ ਹੁਣ ਖਾਧੀ ਤੇ ਉਹਦੇ ਨਾਲ ਫਰਕ ਪੈ ਗਿਆ ਵਾ। ਅੱਛਾ। ਪਰ ਜਦੋਂ ਖਾਨਾ ਓਨਾ ਚਿਰ ਫਰਕ ਰਹਿੰਦਾ, ਬਾਅਦ ਚ ਫੇਰ ਹੋਣ ਲੱਗ ਪੈਂਦੀ।
ਮਹਾਰਾਜ, ਪਟਾਕੇ ਪਟੂਕੇ ਤੇ ਸਰੀਰ ਦੇ ਪਵਾਏ ਆ।
ਠੰਡ ਕਰਕੇ ਆ।
ਸਰੀਰ ਦੇ ਪਟਾਕੇ ਪਟੂਕੇ ਤੇ ਪਾਏ ਆ, ਵੇਖੋ ਹੁਣ ਸੈੱਟ ਹੁੰਦਾ ਕਿ ਨਹੀਂ।
ਮਾਲਿਸ਼ ਕਰਨੀ ਤੇ ਮਾਲਿਸ਼ ਕਰਾ ਥੋੜ੍ਹੀ ਜਿਹੀ।
ਜਾਂ ਪਤਾ ਕਰ, ਮੈਂ ਤੈਨੂੰ ਦੱਸਣਾ, ਇਹਨੂੰ ਪੈ ਕੇ ਨਾ ਧੁੱਪੇ ਮੂਧਾ ਕਰਕੇ ਤੇਲ ਦੀ ਮਾਲਿਸ਼ 15-20 ਮਿੰਟ ਐ ਲੰਮੇ ਪੈ ਕੇ, ਮੁੜ ਕੇ ਗਰਮ ਪਾਣੀ ਦੀ ਥੈਲੀ ਲੈ ਕੇ ਤੇ ਉਹ ਰਖਾ ਉੱਤੇ, ਸੈੱਟ ਹੋ ਜਾਏਗਾ ਕੰਮ। ਕਿਉਂ ਜੀ, ਸਕਿਨ ਠੀਕ ਹੈ ਨਾ ਮੇਰੀ? ਇਹ ਕੰਮ ਠੀਕ ਹੈ। ਆ ਗਏ ਆ ਜੀ ਆਪਾਂ ਨਾਗੀ ਦੀ ਦੁਕਾਨ ਤੋਂ ਦਲੇਰ ਦੀ ਦੁਕਾਨ ਤੇ। ਤੇ ਦਲੇਰ ਦੀ ਦੁਕਾਨ ਤੋਂ ਹੁਣ 2:30 ਵੱਜ ਗਏ ਨੇ ਤੇ ਚੱਲੀਏ ਘਰ ਨੂੰ। ਤੇ ਮਾਸੀ ਪੁੱਤ ਆਂਹਦਾ ਵੀ ਚਾਹ ਪੀ ਕੇ ਜਾਇਓ। ਮਾਸੀ ਪੁੱਤ ਸੇਵਾ ਹੀ ਬੜੀ ਕਰਦਾ ਸਾਡੀ, ਕੀ ਕਰੀਏ? ਮਾਸੀ ਪੁੱਤ ਨੇ ਧਰ ਲਈ ਚਾਹ।
ਲਾਚੀ ਵਾਲੀ।
ਮਾਸੀ ਪੁੱਤਾ, ਉਦਣ ਵਰਗੀ ਧਰੇਂਗਾ ਕਿ ਜਾਂ ਬਾਅਦ ਹੋਰ?
ਜਿੱਦਾਂ ਦੀ ਘਰੋਂ ਪਾ ਦਈਏ ਪੂਰਾ ਅੱਧ ਘਰੋਂ ਤੱਕ।
ਨਹੀਂ, ਉਦਣ ਤੇ ਚਾਹ ਹੀ ਬੜੀ ਬੰਬ ਬਣਾਈ ਤੂੰ ਤੇ। ਹੈਂ?
ਬੰਬ ਹੀ ਆਊਗੀ।
ਚਾਹ ਬੜੀ ਘੈਂਟ ਬਣਾਉਂਦਾ ਜੇ। ਹੁਣ ਚੱਲੀਏ ਘਰ ਨੂੰ, ਚਾਹ ਦੀ ਮਸਾਂ ਕੁ ਪੀ ਜਾਣੀ ਐ। ਚਾਹ ਪੀਣੀ ਇੰਦਰਜੀਤ?
ਹਾਂ।
ਹੈਂ?
ਚਾਹ ਪੀਆਂਗੇ।
ਕਿੰਨੀ ਕੁ? ਥੋੜ੍ਹੀ ਕਿ ਬਹੁਤੀ?
ਹੈਂ?
ਥੋੜ੍ਹੀ ਪੀਣੀ ਕਿ ਬਹੁਤੀ?
ਡੋਲੂ ਲੈ ਆ।
ਸ਼ਹਿਰ ਦੀ ਰੌਣਕ ਪੂਰੀ ਲੱਗੀ ਆ ਬਈ। ਮੋਮੋਸ ਖਾਣ ਡਏ ਲੋਕ। ਚਲੋ ਮਿਲਦੇ, ਚਾਹ ਪੀਂਦੇ ਨਾਲੇ। ਮਹਾਰਾਜ, ਚਾਹ ਤੇ ਆਪਣੇ ਕਰਮਾਂ 'ਚ ਨਹੀਂ ਜਾਪਦੀ। ਉਹ ਕੰਮ ਏਦਾਂ ਦਾ ਚੇਤੇ ਆ ਗਿਆ ਵੀ ਜਾਣਾ ਪੈ ਗਿਆ, ਚਾਹ ਤੇ ਛੱਡ ਕੇ ਵਿੱਚੇ ਹੀ। ਤੇ ਅਸਲ 'ਚ ਨਾ ਘਰ ਆਇਆ ਸੀ ਭਈਆ, ਉਹਨੇ ਥਾਂ ਮਿਣਨਾ ਸੀ ਪਲੇਟਾਂ ਵਾਲਾ। ਉਹ ਫਿਰ ਉਹ ਵਿਚਾਰਾ ਡਿਆ ਸੀ ਕਹਿਣ ਵੀ ਮੈਂ ਛੇਤੀ ਜਾਣਾ ਵਾ ਤੇ ਛੇਤੀ ਆ ਜਾਓ, ਤੇ ਇਸ ਕਰਕੇ ਨਿਕਲਣਾ ਪਿਆ ਚਾਹ ਛੱਡ ਕੇ। ਤੇ ਫਿਰ ਮਿਲਦੇ ਆਂ ਤੁਹਾਨੂੰ।